ਨੌਂ ਜੁਲਾਈ ਦੋ ਹਜ਼ਾਰ ਪੱਚੀ ਭਾਰਤ ਦੇ ਮਜ਼ਦੂਰਾਂ ਮੁਲਾਜ਼ਮਾਂ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਦਿੱਤੇ ਗਏ ਭਾਰਤ ਬੰਦ ਦੇ ਸੱਦੇ ਤੇ ਅੱਜ ਬਠਿੰਡਾ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਗਏ। All India Employees Union, postman ਅਤੇ ਐਮਟੀਐਸ ਯੂਨੀਅਨ ਦੀ ਇੱਕ ਦਿਨ ਦੀ ਹੜਤਾਲ ਸੰਬੰਧੀ ਧਰਨਾ ਬਠਿੰਡਾ ਹੈੱਡ ਆਫਿਸ ਵਿਖੇ ਲਾਇਆ ਗਿਆ। ਕੇਂਦਰ ਸਰਕਾਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ, ਲੇਬਰ ਕਾਨੂੰਨਾਂ ਨੂੰ ਬਦਲ ਕੇ ਚਾਰ ਲੇਬਰ ਕੋਡ ਲਾਗੂ ਕਰਨੇ ਅਤੇ ਮਜ਼ਦੂਰਾਂ ਦੀ ਦਿਹਾੜੀ ਅੱਠ ਘੰਟੇ ਤੋਂ ਬਾਰਾਂ ਘੰਟੇ ਕਰਨ ਦੇ ਖਿਲਾਫ ਸਾਰੇ ਦੇਸ਼ ਦੇ ਪੱਚੀ ਕਰੋੜ ਮਜ਼ਦੂਰਾਂ ਅਤੇ ਮੁਲਾਜ਼ਮਾਂ ਨੇ ਅੱਜ ਹੜਤਾਲ ਕਰਕੇ ਇਹਨਾਂ ਨੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ।
ਨੰਬਰ ਪਲੇਟਾਂ, ਸਰਕਾਰੀ ਨੰਬਰ ਪਲੇਟ ਲਗਵਾਓ।
ਹਾਂ, ਮੈਂ ਪ੍ਰਕਾਸ਼ ਸਿੰਘ, ਕਨਵੀਨਰ ਜੇਪੀਐਮਓ। ਅੱਜ ਨੌਂ ਜੁਲਾਈ ਦੀ ਜਿਹੜੀ ਹੜਤਾਲ ਹੈ, ਆਲ ਇੰਡੀਆ ਪੱਧਰ ਤੇ ਸਾਰੇ ਲੋਕਾਂ ਨੇ, ਕਿਰਤੀ ਲੋਕਾਂ ਨੇ ਇਹਨੂੰ ਹੜਤਾਲ ਕੀਤੀ ਹੈ। ਜਿਹੜੇ ਕੋਈ ਪੈਨਸ਼ਨਰ ਹੈ ਜਾਂ ਕੋਈ ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਨੇ ਸਾਰਿਆਂ ਨੇ ਇਹਦਾ ਸਮਰਥਨ ਕੀਤਾ, ਕਿਉਂਕਿ ਹੜਤਾਲ ਹੈ ਜਿਹੜੀ ਆਰਥਿਕ ਤੇ ਸਨਅਤੀ ਨੀਤੀਆਂ ਦੇ ਖਿਲਾਫ ਹੈ। ਆਰਥਿਕ ਤੇ ਸਨਅਤੀ ਨੀਤੀਆਂ ਜਿਹੜੀਆਂ ਸਾਰੇ ਵਰਗਾਂ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਹੈ। ਬੱਚਿਆਂ ਨੂੰ ਸਾਡਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਜਿਹੜੇ ਕੋਈ ਮਾੜਾ ਮੋਟਾ ਲੱਗੇ ਆ ਠੇਕੇਦਾਰਾਂ ਕੋਲੇ, ਉਹਨਾਂ ਨੂੰ ਪੰਜ ਪੰਜ ਸੱਤ ਸੱਤ ਹਜ਼ਾਰ ਤੇ ਉਹਨਾਂ ਦਾ ਚੰਮ ਪੱਟਿਆ ਜਾ ਰਿਹਾ। ਸੋ ਇਸ ਕਿਸਮ ਦੀਆਂ ਗੱਲਾਂ ਕਰਕੇ ਜਿਹੜੀ ਅੱਜ ਹੜਤਾਲ ਹੈ ਉਹ ਕਾਮਯਾਬ ਹੈ ਸਾਡੀ। ਪੱਚੀ ਕਰੋੜ ਲੋਕਾਂ ਨੇ ਜਿਹੜੀ ਇਹ ਹੜਤਾਲ ਕੀਤੀ ਅੱਜ, ਇਹਦੇ 'ਚ ਹਿੱਸਾ ਲਿਆ ਲੋਕਾਂ ਨੇ। ਤਾਂ ਜੇ ਸਰਕਾਰ ਨੇ ਆਪਣੀਆਂ ਆਰਥਿਕ ਨੀਤੀਆਂ ਵਾਪਸ ਨਾ ਲਈਆਂ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਲੋਕ ਲਹਿਰ ਬਣਾ ਕੇ ਵੱਡਾ ਸੰਘਰਸ਼ ਕਰਾਂਗੇ, ਇਹ ਤੋਂ ਵੀ ਵੱਡਾ ਸੰਘਰਸ਼ ਕਰਾਂਗੇ।
ਦੂਜੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕੀਤੇ ਵਾਅਦਿਆਂ ਨੂੰ ਪੂਰੇ ਨਾ ਕੀਤੇ ਜਾਣ ਤੇ ਅੱਜ ਤੋਂ Punjab Roadways Punbus P R T C contract workers union ਨੇ ਪੰਜਾਬ ਭਰ ਵਿੱਚ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਹੈ।
ਆਪਣੇ ਸਾਰਾ ਦਿਨ ਉੱਥੇ ਬੈਠੇ ਐ, ਕਚਹਿਰੀਆਂ 'ਚ ਬਹੁਤ ਸਾਰੇ ਸਾਥੀ ਬੈਠੇ ਐ, ਹੋਰ ਸਾਥੀਓ ਬੈਂਕਾਂ ਦੇ ਵਿੱਚ ਸਾਥੀ ਬੈਠੇ ਐ। ਅਸੀਂ ਜਦੋਂ ਲੋਕਲ ਬਠਿੰਡੇ ਦੇ ਸਾਥੀ ਐ, ਚਾਹੇ ਵੱਖ-ਵੱਖ ਸਮਝਾਂ ਰੱਖਣ ਵਾਲੀਆਂ ਸਾਥੀ ਹੋਣ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ।
ਮੈਂ Punjab Roadways Punbus P R T C contract worker union Bathinda ਤੋਂ ਸਰਬਜੀਤ ਸਿੰਘ ਭੁੱਲਰ ਚੇਅਰਮੈਨ ਆ, ਔਰ ਜੋ ਅੱਜ ਪੀਆਰਟੀਸੀ ਪਨਬਸ ਦੀ ਹੜਤਾਲ ਆ, ਉਹ ਅਸੀਂ ਅੱਜ ਦੇਸ਼ ਵਿਆਪੀ ਹੜਤਾਲ ਦਾ ਸਮਰਥਨ ਕਰਦੇ ਹੋਏ ਕੀਤੀ ਔਰ ਨਾਲ ਦੀ ਨਾਲ ਦਸ ਤੇ ਦਸ ਤਰੀਕ ਨੂੰ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ ਚੰਡੀਗੜ੍ਹ ਦੇ ਵਿੱਚ। ਕੱਲ੍ਹ ਨੂੰ ਵੱਡੀ ਗਿਣਤੀ ਦਾ ਕਾਫਲਾ ਲੈ ਕੇ ਅਸੀਂ ਸਮੂਹ ਵਰਕਰ ਲੈ ਕੇ ਉੱਥੇ ਜੋ ਅੱਜ ਤੱਕ ਦਾ ਹਰਾ ਪੈਨ ਹੈ ਉਹ ਭਗਵੰਤ ਮਾਨ ਸਾਹਿਬ ਦਾ ਨਹੀਂ ਚੱਲਿਆ, ਸੋ ਉਹ ਸਵਾਲ ਜਵਾਬ ਕਰਨ ਦੇ ਲਈ ਅਸੀਂ ਵਰਕਰਾਂ ਨੂੰ ਲੈ ਕੇ ਜਾਵਾਂਗੇ। ਸੋ ਸਾਡਾ ਅਦਾਰਾ ਦਿਨ ਪਰ ਦਿਨ ਡੁੱਬਣ ਦੀ ਕਗਾਰ ਤੇ ਜਾ ਰਿਹਾ, ਉਸ ਨੂੰ ਬਚਾਉਣ ਦੇ ਲਈ ਲੰਮੇ ਸਮੇਂ ਤੋਂ ਜੋ ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਆਉਂਦਿਆਂ ਹੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰ ਸਿਸਟਮ ਬੰਦ ਕਰਾਂਗੇ, ਅਦਾਰੇ ਨੂੰ ਅਦਾਰੇ ਦੀਆਂ ਬੱਸਾਂ ਲੈ ਕੇ ਦੇਵਾਂਗੇ, ਸੋ ਸਭ ਕੁਝ ਉਸ ਦੇ ਖਿਲਾਫ ਹੋਇਆ। ਅੱਜ ਤੱਕ ਕੋਈ ਵੀ ਪੀਆਰਟੀਸੀ ਦੇ ਹਿੱਤ ਦੇ ਵਿੱਚ ਫੈਸਲਾ ਨਹੀਂ ਹੋਇਆ। ਸੋ ਉਸ ਦੇ ਰੋਸ ਵਜੋਂ ਜਿਹੜੀ ਸਰਕਾਰ ਕਹਿੰਦੀ ਸੀ ਕਿ ਸਾਡੀ ਰਾਜ ਦੇ ਵਿੱਚ ਕੋਈ ਧਰਨਾ, ਮੁਜ਼ਾਹਰਾ ਜਾਂ ਪ੍ਰੋਟੈਸਟ ਨਹੀਂ ਹੋਊਗਾ, ਉਹ ਅੱਜ ਲੋਕਾਂ ਨੂੰ ਦੱਸਣ ਦੇ ਲਈ ਅਸੀਂ ਇਸ ਕਚਹਿਰੀ ਦੇ ਵਿੱਚ ਖੜ੍ਹੇ ਹਾਂ ਜਾਂ ਹੜਤਾਲ ਕਰਨੀ ਪਈ ਆ ਸਾਨੂੰ ਮਜਬੂਰਨ। ਜਿਹੜੇ ਇਹ ਮਾਨ ਸਰਕਾਰ ਵਾਅਦੇ ਕਰਦੀ ਆ ਕਿ ਸਾਡੇ ਨਾਲ ਆਓ, ਟੇਬਲ ਟਾਕ ਕਰੋ, ਅਸੀਂ ਆਪਾਂ ਬੈਠ ਕੇ ਮਸਲੇ ਦਾ ਹੱਲ ਕਰਦੇ ਹਾਂ। ਸੋ ਮਸਲੇ ਦਾ ਹੱਲ ਕਰਨ ਦੇ ਲਈ ਘੱਟੋ ਘੱਟ ਪੈਂਤੀ ਤੋਂ ਚਾਲੀ ਵਾਰ ਸਾਡੇ ਟਰਾਂਸਪੋਰਟ ਮੰਤਰੀ ਜੀ ਸਾਨੂੰ ਬੁਲਾ ਚੁੱਕੇ ਆ। ਉਸ ਤੋਂ ਬਾਅਦ ਇੱਕ ਮੀਟਿੰਗ ਸਾਡੀ ਸੀਐਮ ਭਗਵੰਤ ਸਿੰਘ ਮਾਨ ਜੀ ਨਾਲ ਹੋ ਚੁੱਕੀ ਆ, ਉਹ ਬਕਾਇਦਾ ਇੱਕ ਘੰਟਾ ਚੱਲੀ, ਪਰ ਉਹ ਜਿਹੜੀਆਂ ਮੀਟਿੰਗਾਂ ਉਹ ਕਮਰੇ ਦਾ ਇੱਕ ਵਿਚਾਰ ਚਰਚਾ ਬਣ ਕੇ ਹੀ ਰਹਿ ਗਈਆਂ, ਉਸ ਤੋਂ ਬਾਅਦ ਕਿਤੇ ਸਾਡੇ ਗਰਾਊਂਡ ਲੈਵਲ ਤੇ ਲਾਗੂ ਨਹੀਂ ਕੀਤੀਆਂ ਗਈਆਂ। ਸੋ ਉਸ ਦੇ ਰੋਸ ਵਜੋਂ ਅੱਜ ਅਸੀਂ ਆਪਣੇ ਸੰਘਰਸ਼ਾਂ ਦੇ ਰਾਹ ਪਏ ਹਾਂ।
ਆਗੂਆਂ ਦਾ ਕਹਿਣਾ ਹੈ ਕਿ ਇਹ ਟਰਾਂਸਪੋਰਟ ਵਿਭਾਗ ਨੂੰ ਬਚਾਉਣ ਦੀ ਲੜਾਈ ਹੈ। ਉਹਨਾਂ ਦੋਸ਼ ਲਾਇਆ ਕਿ ਸਰਕਾਰ ਵੱਲੋਂ ਲਗਾਤਾਰ ਠੇਕੇਦਾਰੀ ਪ੍ਰਣਾਲੀ ਰਾਹੀਂ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਅਤੇ ਨਵੇਂ ਠੇਕੇਦਾਰ ਲਿਆ ਕੇ ਕਰਪਸ਼ਨ ਰਾਹੀਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਡਿਪੂ ਪ੍ਰਧਾਨ ਰਵਿੰਦਰ ਸਿੰਘ ਬਰਾੜ ਨੇ ਕਿਹਾ ਕਿ ਕਈ ਵਾਰ ਕਮੇਟੀਆਂ ਬਣਾਉਣ ਅਤੇ ਲਾਰੇ ਲਾ ਕੇ ਸਮਾਂ ਗੁਜ਼ਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਹੁਣ ਤੱਕ ਮੰਗਾਂ ਨਹੀਂ ਮੰਨੀਆਂ ਗਈਆਂ। ਉਹਨਾਂ ਐਲਾਨ ਕੀਤਾ ਕਿ ਨੌ, ਦਸ ਅਤੇ ਗਿਆਰਾਂ ਜੁਲਾਈ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਸਾਹਮਣੇ ਧਰਨਾ ਦਿੱਤਾ ਜਾਵੇਗਾ।
ਜੋ ਅਸੀਂ ਪਹਿਲਾਂ ਨੌ, ਦਸ ਤੇ ਗਿਆਰਾਂ ਨੂੰ ਤਾਂ ਬਿਲਕੁਲ ਬਿਗਲ ਵਜਾ ਹੀ ਚੁੱਕੇ ਹਾਂ ਹੜਤਾਲ ਦਾ। ਸੋ ਉਸ ਤੋਂ ਬਾਅਦ ਜੇਕਰ ਕੱਲ੍ਹ ਨੂੰ ਅਸੀਂ ਘਿਰਾਓ ਵੱਲ ਨੂੰ ਜਾਣਾ ਚੰਡੀਗੜ੍ਹ, ਤੇ ਜੇਕਰ ਸਾਡੇ ਨਾਲ ਕੋਈ ਵੀ ਪ੍ਰਸ਼ਾਸਨ ਧੱਕਾ ਕਰਦਾ ਜਾਂ ਸਰਕਾਰ ਸਾਨੂੰ ਦੱਬਣ ਦੀ ਕੋਸ਼ਿਸ਼ ਕਰਦੀ ਆ, ਤੇ ਨਾਲ ਦੀ ਨਾਲ ਉੱਥੇ ਭਰਾਤਰੀ ਜਥੇਬੰਦੀਆਂ ਦਾ ਸਾਨੂੰ ਪੂਰਨ ਸਹਿਯੋਗ ਆ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਉਹ ਮਜ਼ਦੂਰ ਜਥੇਬੰਦੀਆਂ ਹੋਣ ਤੇ ਚਾਹੇ ਉਹ ਸਟੂਡੈਂਟ ਜਥੇਬੰਦੀਆਂ ਹੋਣ। ਬਾਕੀ ਨਾਲ ਦੀ ਨਾਲ ਜੇਕਰ ਸਾਡੇ ਫਿਰ ਵੀ ਕਿਸੇ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ, ਤੇ ਜੋ ਸਾਡੀ ਹੜਤਾਲ ਤਿੰਨ ਰੋਜ਼ਾ ਇਹ ਅਣਮਿੱਥੇ ਸਮੇਂ ਲਈ ਵੀ ਕੀਤੀ ਜਾ ਸਕਦੀ ਆ ਤੇ ਆਉਣ ਵਾਲੇ ਲੰਮੇ ਸੰਘਰਸ਼ ਕੀਤੇ ਜਾ ਸਕਦੇ ਆ। ਸੋ ਜਿਸ ਦੇ ਵਿੱਚ ਰੋਡ ਬਲਾਕ ਨੂੰ ਲੈ ਕੇ ਜਾਂ ਅਣਮਿੱਥੇ ਸਮੇਂ ਦੀਆਂ ਹੜਤਾਲਾਂ ਨੂੰ ਲੈ ਕੇ ਹੋਰ ਵੀ ਤਿੱਖੇ ਸੰਘਰਸ਼ ਹੋ ਸਕਦੇ।